ਹਾਲੇਲੂਇਆ। ਖੁਦਾ ਦਾ ਧੰਨਵਾਦ, ਖੁਦਾ ਦਾ ਸ਼ੁਕਰ ਆ, ਖੁਦਾ ਦੀ ਵਡਿਆਈ ਹੋਵੇ। ਇਸ ਸੰਸਾਰ ਦੇ ਵਿੱਚ ਦੋ ਤਰ੍ਹਾਂ ਦੀ ਬੁੱਧ ਕੰਮ ਕਰਦੀ ਆ ਵਿਅਕਤੀ ਦੇ ਅੰਦਰ, ਇੱਕ ਸ਼ੈਤਾਨੀ ਬੁੱਧ ਆ, ਇੱਕ ਆਤਮਿਕ ਬੁੱਧ ਆ। ਪਰ ਜੋ ਖੁਦਾਵੰਦ ਕਹਿੰਦਾ ਕਿ ਉਹ ਚਾਹੁੰਦਾ ਆ, ਆਪਾਂ ਵਚਨ ਦੇ ਵਿੱਚ ਦੇਖਾਂਗੇ ਲਿਖਿਆ, ਪਰ ਜੇ ਤੁਹਾਡੇ ਵਿੱਚੋਂ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ ਤਾਂ ਉਹ ਪਰਮੇਸ਼ਵਰ ਕੋਲੋਂ ਮੰਗੇ, ਜਿਹੜਾ ਸਭਨਾਂ ਨੂੰ ਖੁੱਲੇ ਦਿਲ ਨਾਲ ਬਿਨਾਂ ਉਲਾਂਭੇ ਦੇ ਦਿੰਦਾ ਹੈ, ਤਾਂ ਉਹਨੂੰ ਦਿੱਤੀ ਜਾਵੇਗੀ। ਵਚਨ ਬਿਆਨ ਕਰਦਾ, ਖੁਦਾਵੰਦ ਕਹਿੰਦਾ ਜੇ ਕਿਸੇ ਕੋਲ ਬੁੱਧ ਦਾ ਘਾਟਾ ਆ ਤਾਂ ਉਹ ਮੇਰੇ ਕੋਲੋਂ ਮੰਗੇ, ਮੈਂ ਕੀ ਆ ਬਿਨਾਂ ਉਲਾਂਭੇ ਦੇ ਦਿੰਦਾ ਹੈ। ਇਹ ਤਾਂ ਖੁਦਾਵੰਦ ਆਪਣੀ ਬੁੱਧ ਦਾ ਜ਼ਿਕਰ ਕਰਦਾ, ਪਰ ਆਪਾਂ ਹੋਰ ਵਚਨ 'ਚ ਦੇਖਾਂਗੇ ਜੋ ਕਿ ਯਕੂਬ ਦੇ ਵਿੱਚ ਆ, 3 ਨੰਬਰ ਚੈਪਟਰ ਦੇ ਵਿੱਚ, ਉਹ ਤੇ ਲਿਖਿਆ, ਪਰ ਜੇ ਤੁਸੀਂ ਆਪਣੇ ਦਿਲ ਵਿੱਚ ਤਿੱਖੀ ਅਣਖ ਅਤੇ ਧੜੇਬਾਜ਼ੀ ਕਰਦੇ ਹੋ ਤਾਂ ਸੱਚਾਈ ਦੇ ਵਿਰੁੱਧ ਨਾ ਘਮੰਡ ਕਰੋ, ਨਾ ਝੂਠ ਮਾਰੋ। ਇਹ ਤਾਂ ਉਹ ਬੁੱਧ ਨਹੀਂ ਜਿਹੜੀ ਉੱਪਰੋਂ ਉਤਰ ਆਉਂਦੀ ਹੈ, ਸਗੋਂ ਸੰਸਾਰੀ, ਪ੍ਰਾਣਕ, ਸ਼ੈਤਾਨੀ ਹੈ। ਇਹ ਸ਼ੈਤਾਨੀ ਬੁੱਧ ਦਾ ਵੀ ਜ਼ਿਕਰ ਹੋ ਰਿਹਾ। ਇਹ ਬੁੱਧ ਵਿਅਕਤੀਆਂ ਦੇ ਅੰਦਰ ਹੁੰਦੀ ਆ। ਇੱਕ ਸ਼ੈਤਾਨੀ ਬੁੱਧ ਦਾ ਜ਼ਿਕਰ ਹੋ ਰਿਹਾ, ਇੱਕ ਆਤਮਿਕ ਬੁੱਧ ਦਾ ਜ਼ਿਕਰ ਹੋ ਰਿਹਾ। ਜੇਕਰ ਤੁਹਾਡੇ ਅੰਦਰ ਸ਼ੈਤਾਨ ਵਾਲੇ ਕੰਮ ਆ, ਸ਼ੈਤਾਨੀ ਕੰਮ ਆ ਤੁਹਾਡੇ ਅੰਦਰ, ਲੜਾਈ ਝਗੜੇ ਆ ਤੁਹਾਡੇ ਮਨਾਂ ਦੇ ਵਿੱਚ, ਗਾਲਾਂ ਆ ਤੁਹਾਡੇ ਮਨਾਂ ਦੇ ਵਿੱਚ, ਗਲਤ ਵਿਚਾਰ ਆ ਤੁਹਾਡੇ ਮਨਾਂ ਦੇ ਵਿੱਚ, ਤਾਂ ਤੁਹਾਡੇ ਅੰਦਰ ਸ਼ੈਤਾਨੀ ਬੁੱਧ ਕੰਮ ਕਰਦੀ ਪਈ ਹੈ। ਜੇਕਰ ਖੁਦਾਵੰਦ ਕਿਹੜੀ ਬੁੱਧ ਦਾ ਜ਼ਿਕਰ ਕਰਦਾ, ਆਪਾਂ ਦੇਖਦੇ ਕਿ ਖੁਦਾਵੰਦ ਦੀ ਬੁੱਧ ਦੇ ਵਿੱਚ ਕੀ ਬਰਕਤ ਆ। ਪਰ ਲਿਖਿਆ, ਪਰ ਜਿਹੜੀ ਬੁੱਧ ਉੱਪਰੋਂ ਹੈ ਉਹ ਤਾਂ ਪਹਿਲਾਂ ਪਵਿੱਤਰ ਹੈ, ਫਿਰ ਮਿਲਨਸਾਰ, ਸੀਲ ਸੁਭਾਅ, ਦਇਆ ਅਤੇ ਚੰਗਿਆਂ ਫਲਾਂ ਨਾਲ ਭਰਪੂਰ। ਖੁਦਾ ਦੇ ਵਚਨ ਦੇ ਵਿੱਚ ਪੜਿਆ, ਕਹਿੰਦਾ ਕਿ ਜਿਹੜੀ ਬੁੱਧ ਮੈਂ ਦਿੰਦਾ ਨਾ, ਉਹਦੇ ਵਿੱਚ ਪਵਿੱਤਰਤਾ ਹੀ ਹੈ, ਉਹਦੇ ਵਿੱਚ ਚੰਗੇ ਫਲ ਆ, ਉਹਦੇ ਵਿੱਚ ਮਿਲਨਸਾਰ ਆ ਹਰ ਇੱਕ ਦੇ ਨਾਲ, ਤੇ ਸੁਭਾਅ ਦੇ ਵਿੱਚ ਚੇਂਜਿੰਗ ਆ। ਅੱਜ ਦੋ ਬੁੱਧ ਦਾ ਜ਼ਿਕਰ ਹੋ ਰਿਹਾ ਇਸ ਸੰਸਾਰ ਦੇ ਉੱਤੇ, ਦੋ ਬੁੱਧ ਕੰਮ ਕਰਦੀ ਪਈ ਆ, ਜੋ ਕਿ ਇੱਕ ਬੁੱਧ ਦਾ ਨਾਮ ਆ ਆਤਮਿਕ ਬੁੱਧ, ਦੂਸਰੀ ਬੁੱਧ ਦਾ ਨਾਮ ਆ ਸ਼ੈਤਾਨੀ ਬੁੱਧ। ਅੱਜ ਆਪਣੇ ਹੱਥ ਵਿੱਚ ਆ ਕਿ ਆਪਾਂ ਕਿਹੜੀ ਬੁੱਧ ਨੂੰ ਪ੍ਰਾਪਤ ਕਰਨਾ। ਆਪਾਂ ਕੀ ਆ ਪਰਮੇਸ਼ਰ ਦੀ ਬੁੱਧ ਨੂੰ ਕੀ ਆ ਪ੍ਰਾਪਤ ਕਰੀਏ, ਪਰਮੇਸ਼ਰ ਦੇ ਕੋਲੋਂ ਬੁੱਧ ਨੂੰ ਮੰਗੇ, ਕਿਉਂਕਿ ਪ੍ਰਭੂ ਕਹਿੰਦਾ, ਯਕੂਬ ਬਿਆਨ ਕਰਦਾ, ਕਹਿੰਦਾ ਜੇ ਕਿਸੇ ਕੋਲ ਬੁੱਧ ਦਾ ਘਾਟਾ ਤਾਂ ਪਿਤਾ ਦੇ ਕੋਲੋਂ ਮੰਗੇ, ਜਿਹੜਾ ਸਭਨਾਂ ਨੂੰ ਕੀ ਆ ਖੁੱਲੇ ਦਿਲ ਨਾਲ ਦੇ ਦਿੰਦਾ ਹੈ। ਅੱਜ ਤੁਹਾਨੂੰ ਪੁਕਾਰਨ ਦੀ ਜ਼ਰੂਰਤ ਆ ਕਿ ਪਰਮੇਸ਼ਰ ਸਾਨੂੰ ਆਪਣੀ ਬੁੱਧ ਦੇ ਨਾਲ ਕੀ ਆ ਬਲੈਸ ਕਰ, ਆਪਣੀ ਬੁੱਧ ਦੇ ਨਾਲ ਸਾਨੂੰ ਕੀ ਆ ਮੁਬਾਰਕ ਕਰ। ਅੱਜ ਹਰ ਇੱਕ ਦੇ ਅੰਦਰ ਕੀ ਆ ਪਰਮੇਸ਼ਰ ਦੀ ਬੁੱਧ ਹੋਣੀ ਚਾਹੀਦੀ ਆ। ਜੇਕਰ ਤੁਸੀਂ ਆਪਣਾ ਜੀਵਨ ਵਧੀਆ ਬਤੀਤ ਕਰਨਾ ਚਾਹੁੰਦੇ ਆ, ਵਧੀਆ ਇੱਛਾ, ਪਰਮੇਸ਼ਰ ਦੀ ਇੱਛਾ ਅਨੁਸਾਰ ਜੀਵਨ ਬਤੀਤ ਕਰਨਾ ਚਾਹੁੰਦੇ, ਤਾਂ ਤੁਹਾਡੇ ਅੰਦਰ ਕੀ ਆ ਪਰਮੇਸ਼ਰ ਦੀ ਬੁੱਧ ਹੋਣੀ ਕੀ ਆ ਜ਼ਰੂਰੀ ਆ। ਸੰਸਾਰਿਕ ਬੁੱਧ ਨਹੀਂ। ਜਦੋਂ ਪਰਮੇਸ਼ਰ ਦੀ ਬੁੱਧ ਤੁਹਾਡੇ ਅੰਦਰ ਆ ਗਈ, ਤੁਹਾਡੇ ਜੀਵਨ ਦੇ ਵਿੱਚ ਕੀ ਬਦਲਾਅ ਆ ਜਾਣਾ। ਪ੍ਰਾਰਥਨਾ ਕਰਨ ਦੀ ਜ਼ਰੂਰਤ ਨਹੀਂ ਪੈਣੀ।
ਕੀ ਆ, ਹਰ ਇੱਕ ਚੀਜ਼ ਲਈ ਪ੍ਰਾਰਥਨਾ ਕਰਨ ਦੀ ਜ਼ਰੂਰਤ ਨਹੀਂ ਪੈਣੀ। ਪਰਮੇਸ਼ਰ ਦਾ ਵਚਨ ਕਹਿੰਦਾ, ਜਿਹੜੀ ਬੁੱਧ ਉੱਪਰੋਂ ਆਉਂਦੀ, ਉਹਦੇ 'ਚ ਪਵਿੱਤਰਤਾ ਹੀ ਆਉਂਦੀ ਆ, ਉਹਦੇ ਵਿੱਚ ਕੀ ਮੇਲ ਮਿਲਾਪ ਆ ਜਾਂਦਾ, ਉਹਦੇ ਵਿੱਚ ਚੰਗਿਆਂ ਫਲਾਂ ਨਾਲ ਭਰਪੂਰ। ਚੰਗਿਆਂ ਫਲਾਂ ਨਾਲ ਭਰਪੂਰ ਦਾ ਮਤਲਬ ਆ ਹਰ ਇੱਕ ਆਸ਼ੀਸ਼, ਹਰ ਇੱਕ ਚੰਗੇ ਫਲ ਤੁਹਾਨੂੰ ਲੱਗਣੇ, ਹਰ ਇੱਕ ਚੰਗੀਆਂ ਬਰਕਤਾਂ ਤੁਹਾਡੇ ਅੰਦਰ ਆਉਣੀਆਂ। ਜਦੋਂ ਆਪਾਂ ਇੱਕ ਵਿਸ਼ੇ ਲਈ ਪ੍ਰਾਰਥਨਾ ਕਰੋਗੇ, ਆਪਣੇ ਕੋਲ 10 ਵਿਸ਼ੇ ਆ। ਜੇ ਕੋਈ ਬਿਮਾਰੀ ਦੇ ਵਿੱਚ ਆ, ਉਹ ਬਿਮਾਰੀ ਲਈ ਪ੍ਰਾਰਥਨਾ ਕਰੂਗਾ। ਜੇ ਕਿਸੇ ਨੂੰ ਕੰਮ ਧੰਦੇ ਦੀ ਜ਼ਰੂਰਤ ਹੈ, ਕੰਮ ਧੰਦੇ ਲਈ ਪ੍ਰਾਰਥਨਾ ਕਰੂਗਾ। ਹਰ ਇੱਕ ਅਲੱਗ-ਅਲੱਗ ਪ੍ਰਾਰਥਨਾ ਕਰੂਗਾ। ਪਰ ਜੇਕਰ ਤੁਸੀਂ ਡਾਇਰੈਕਟ ਪਰਮੇਸ਼ਰ ਨੂੰ ਕਹੋਗੇ, ਆਪਣੀ ਬੁੱਧ ਦੇ ਨਾਲ ਬਲੈਸ ਕਰ, ਤਾਂ ਸਾਰੀ ਆਸ਼ੀਸ਼ ਸਾਡੇ ਜੀਵਨ ਦੇ ਵਿੱਚ ਕੀ ਆ, ਨਜ਼ਰ ਆਵੇਗੀ। ਖੁਦਾਵੰਦ ਇਸ ਵਚਨ ਦੁਆਰਾ ਸਭਨਾਂ ਨੂੰ ਆਸ਼ੀਸ਼ ਦੇਵੇ, ਇਸ ਵਚਨ ਦੁਆਰਾ ਖੁਦਾਵੰਦ ਸਭਨਾਂ ਨੂੰ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ।